ਹਾਲੈਂਡ ਛਪੰਜਾ ਤੀਹ ਮਗਰੋਂ ਰੋਟਾਵੇਟਰ ਲਾ ਲਿਆ ਦਸ ਫੁੱਟਾ। ਬਾਈ ਕਹਿੰਦੇ ਵੀ ਸਵਰਾਜ ਅੱਠ ਸੌ ਪਚਵੰਜਾ ਨਾਲ ਚਲਾਵਾਂਗੇ ਇਹਨੂੰ। ਬਾਈ ਮੈਨੂੰ ਤਾਂ ਨਹੀਂ ਲੱਗਦਾ ਵੀ ਖਿੱਚ ਲੂਗਾ ਇਹ ਨਾ।
ਬਾਈ ਸਾਹਮਣੇ ਹੀ ਆਪਣੇ ਜਦੋਂ।
ਖਿੱਚ ਲੂ ਬਾਈ ਹੈਂ?
ਨਹੀਂ, ਚੱਲ ਜੂਗਾ ਜੀ, ਚੱਲੂਗਾ ਜੀ।
ਚਲੋ ਦੇਖਦੇ ਆਂ ਬਾਈ ਇਹ। ਚਲੋ ਬਾਈ, ਮੁਸ਼ਕਲ ਲੱਗਦਾ ਨਾ ਯਾਰ, ਖਿੱਚ ਗਿਆ ਖਿੱਚ ਗਿਆ ਬਾਈ, ਵਧੀਆ ਖਿੱਚੀ ਜਾਂਦਾ ਨਾ ਇਹ ਵੀ।
ਹਾਂਜੀ ਹਾਂਜੀ।
ਇਹ ਜ਼ੋਰ ਵੀ ਨਹੀਂ ਬਾਹਲਾ ਲਾਉਂਦਾ, ਕੀ ਚੱਕਰ ਹੈ ਬਾਈ?
ਇਹ ਨਾ ਜਿਹੜੀ ਰੋਟਾਵੇਟਰ ਦੀ ਬਾਡੀ ਹੁੰਦੀ ਨਾ, ਬਾਡੀ ਦੀ ਡਿਜ਼ਾਈਨਿੰਗ ਆ।
ਅੱਛਾ ਜੀ,
ਕਈ ਵਾਰ ਕੀ ਹੁੰਦਾ ਵੀ ਆਪਣੇ ਰੋਟਾਵੇਟਰ ਬੜੇ ਚੋਕ ਹੁੰਦੇ ਨੇ, ਅੱਗੇ ਭਰ ਭਰ ਮਿੱਟੀ ਸੁੱਟੀ ਜਾਂਦੇ ਨੇ, ਉਹ ਪ੍ਰੋਪਰ ਮਿੱਟੀ ਨਿਕਲਦੀ ਨਹੀਂ।
ਹੂੰ, ਠੀਕ ਹੈ ਜੀ। ਦੇਖ ਡੂੰਘਾ ਡੂੰਘਾ ਬਹੁਤ ਲਾਉਂਦਾ ਜੀ।
ਡੂੰਘਾਈ ਵੀ ਲਗਭਗ ਪੰਜ ਇੰਚਾਂ ਵਾਂਗੂ ਹੈਗੀ ਆ। ਤੇ ਅਗਲੇ ਪਾਸੇ ਦੇਖੋ, ਅੱਗੇ ਇਹਦੇ ਮਿੱਟੀ ਨਹੀਂ ਹੈਗੀ।
ਇਹ ਅੱਗੇ ਮਿੱਟੀ ਕਿਉਂ ਨਹੀਂ ਲੈ ਕੇ ਆਉਂਦਾ ਜੀ ਨਾਲ?
ਇਹ ਬਾਡੀ ਦਾ ਡਿਜ਼ਾਈਨ ਆ, ਮਿੱਟੀ ਚੋਕ ਨਹੀਂ ਹੁੰਦੀ। ਜਦੋਂ ਰੋਟਾਵੇਟਰ ਚੋਕ ਹੁੰਦੇ ਆ, ਫਿਰ ਮਿੱਟੀ ਆ ਜਾਂਦੀ ਆ, ਫਿਰ ਟਰੈਕਟਰ ਤੇ ਲੋਡ ਵਧੂਗਾ।
ਠੀਕ ਹੈ ਜੀ। ਹੂੰ,
ਆਪਾਂ ਇਹਦੇ ਤੇ ਭਾਵੇਂ ਆਪ ਵੀ ਕਾਫੀ ਲਗਭਗ ਨੌ ਅੱਠ ਨੌ ਕੁਆਂਟਲ ਦੇ ਆਸ-ਪਾਸ ਇਹਦਾ ਵਜਨ ਆ।
ਅੱਛਾ ਜੀ।
ਜੇ ਇਹਦੇ ਉੱਤੇ ਆਪਾਂ ਖਲੋ ਜਾਂਗੇ, ਇਹ ਇਹਨੇ ਮਹਿਸੂਸ ਨਹੀਂ ਕਰਾਉਣਾ, ਜਿੰਨਾ ਵੀ ਆਪਾਂ ਮਤਲਬ ਇਹਦੇ ਤੇ ਮਰਜ਼ੀ ਪਾ ਦਈਏ।
ਹੂੰ, ਠੀਕ ਹੈ ਜੀ। ਹੂੰ, ਪਹਿਲਾਂ ਲੱਗਦਾ ਸੀ ਵੀ ਖਿੱਚਣਾ ਨਹੀਂ ਗਿਆ, ਪਰ ਲੈ ਗਿਆ ਖਿੱਚ ਕੇ। ਇਹ ਦਸ ਫੁੱਟ ਹੈ ਨਾ ਜੀ?
ਦਸ ਫੁੱਟ ਜੀ
ਠੀਕ ਹੈ।
ਇਹ ਪ੍ਰੋਪਰ ਦਸ ਹੈ। ਆਮ ਤੌਰ ਤੇ ਕੀ ਹੁੰਦਾ, ਗੇਅਰ ਬਾਕਸ ਨੂੰ ਮਿਲਾ ਕੇ ਦਸ ਕੀਤੇ ਜਾਂਦੇ ਆ, ਤਿੰਨ ਚਾਰ ਇੰਚ ਘੱਟ ਹੁੰਦਾ ਹੈ।
ਹੂੰ, ਠੀਕ ਹੈ। ਹੂੰ, ਇਹ ਬਾਈ ਦਸ ਕਰਦਾ।
ਇਹ ਅੰਦਰੋਂ ਅੰਦਰ ਹੀ ਪੂਰਾ ਦਸ ਹੈ। ਹਾਂ ਹਾਂ।
ਬਾਕੀ ਪਿੱਛੇ ਵਧੀਆ ਬਣਾਈ ਹੋਈ ਨਾ, ਜਿਹੜੇ ਹਿਸਾਬ ਨਾਲ ਸਖਤ ਵਾਹਣਾ ਜੀ।
ਨਹੀਂ, ਇੱਕ ਇੱਕੋ ਸੀਨ ਦੇ ਵਿੱਚ ਵਧੀਆ ਪੈਲੀ ਬਣ ਜਾਂਦੀ, ਪੂਰੀ ਬਰੀਕ ਆ, ਝੋਨੇ ਵਾਲਾ ਵਾਹਣ ਆ,
ਹੂੰ, ਸਹੀ ਗੱਲ ਹੈ, ਸਹੀ ਗੱਲ ਹੈ।
ਕੋਈ ਡਲਾ ਨਹੀਂ ਹੈਗਾ ਖੇਤ 'ਚ।
ਹੂੰ, ਇਹ ਆਪਣੀ ਲੋਕੇਸ਼ਨ ਕਿੱਥੇ ਹੈ ਜੀ ਜਿਹੜੀ ਇਹ ਬੀਬੀਸੀ ਐਗਰੋ?
ਇਹ ਆਪਣੇ ਨਾ ਸਰਦੂਲਗੜ੍ਹ ਦੇ ਲਾਸਟ ਪਿੰਡ ਹੀ ਹੈ ਜੀ, ਹਰਿਆਣੇ ਦੇ ਬਾਰਡਰ ਤੇ, ਸਰ ਆਪਣਾ ਸੰਘਾ ਪਿੰਡ ਹੈ ਜੀ, ਢਾਣੀ ਲੋਹਾਰ ਖੇੜਾ।
ਹਾਂਜੀ। ਹੂੰ ਹੂੰ ਖਾਸੀਅਤ ਤੁਸੀਂ ਰੋਟਾਵੇਟਰ ਦੀ ਦੇਖ ਲਈ। ਜੇਕਰ ਤੁਸੀਂ ਵੀ ਨਾ ਇਹ ਰੋਟਾਵੇਟਰ ਖਰੀਦਣਾ, ਆਹ ਡੂੰਘਾਈ ਦੇਖ ਵੀ ਕਿੰਨੀ ਜ਼ਿਆਦਾ ਪਾਉਂਦਾ, ਮਿੱਟੀ ਪੋਲੀ ਕਰਤੀ, ਸਖਤ ਮਿੱਟੀ ਸੀ ਪੂਰੀ, ਡੂੰਘਾ ਬਹੁਤ ਲਾਉਂਦਾ ਜੀ, ਕਮਾਲ ਦੀ ਗੱਲ ਹੈ ਨਾ।
ਹਾਂਜੀ।
ਤੁਸੀਂ ਵੀ ਖਰੀਦਣਾ ਤਾਂ ਬਾਈਆਂ ਨੰਬਰ ਉੱਪਰ ਲੱਗੇ ਹੋਏ ਤੇ ਕਾਲ ਕਰ ਲਿਓ ਬੀਬੀਸੀ ਐਗਰੋ ਵਾਲਿਆਂ ਨੂੰ।